ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ ਬਾਈ?
ਵਧੀਆ ਬਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਸੀ ਤਪਾ ਬਈ।
ਨੇੜੇ ਪਿੰਡ ਬਾਈ ਕਿਹੜਾ
ਸੜਕ ਦੇ ਘਰ ਆਪਣਾ, ਵਧਾਤੇ ਵਾਲੀ ਸੜਕ ਤੇ ਘਰ ਰਹਿ ਜਾਂਦਾ ਆਪਣਾ।
ਨੇੜੇ ਆਪਣੇ ਭਦੌੜ ਵੀ ਨੇੜੇ ਹੀ ਆ।
ਭਦੌੜ ਵੀ ਰਹਿ ਜਾਂਦਾ, ਵਧਾਤਾ ਵੀ ਨੇੜੇ ਰਹਿ ਜਾਂਦਾ।
ਹੂੰ ਕੰਟੈਕਟ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਆ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹ ਰਾਤ ਦੀ ਸੂਈ ਆ ਬਾਰਾਂ ਕੁ ਵਜੇ।
ਜੇਰ ਵਗੈਰਾ ਓਕੇ ਆ ਬਾਈ?
ਜੇਰ ਜੂ ਰੋਕਿਆ, ਜੇਰਾ ਬੱਠਲ ਥੱਲੇ ਪਈ ਆ ਬਈ।
ਦਿਖਾਈ ਬਾਈ ਚੱਕ ਮਾੜੀ।
ਆ ਪਈ ਆ ਜੇਰ ਬਈ।
ਜੇਰ ਬਾਈ ਕੰਪਲੀਟ ਆ, ਆ ਪਈ ਹੈਗੀ, ਚੈੱਕ ਕਰ ਲਓ। ਬੱਚਾ ਬਾਈ ਕੀ ਦੇਤਾ ਇਹਨੇ?
ਮਗਰ ਬੱਚਾ ਬਈ।
ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬਾਈ ਬੱਚਾ। ਤੇ ਬਾਈ ਕਿੰਨਾ ਬੋਲਾ ਕਰਤਾ ਫਿਰ?
ਇਹ ਤੜਕੇ ਨਾਲ ਬੱਚੇ ਨੂੰ ਜਾ ਕੇ ਚਾਰ ਕਿਲੋ ਕੱਢਤਾ ਵੀ, ਬੱਚੇ ਨੂੰ ਫੁੱਲ ਰਜਾਤਾ ਤਾਂ ਹੀ ਰੱਜਿਆ ਬੈਠਾ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹ ਦੇ ਹੀ ਦਊ ਤੇਰਾਂ ਚੌਦਾਂ ਕਿਲੋ ਤੋਂ ਆਰਾਮ ਨਾਲ ਦੇ ਦੂ।
ਠੀਕ ਆ, ਐਤਕੀ ਪਲੂਣ ਸੂਈ ਹੈ ਨਾ?
ਨਾ ਨਾ, ਦੂਜਾ ਸੂਆ ਸੂਈ ਆਵੇ, ਭਲਾ ਭੁਲਾ ਪਾਈ ਬੈਠੀ ਆਵੇ।
ਹੂੰ ਭਲਾ ਕਰੀਆਂ ਬਾਕੀ ਇੱਕ ਗੱਲ ਹੋਰ ਆ, ਗਰਮੀਆਂ ਦਾ ਤੋਹਫਾ ਆ ਗਿਆ ਨਾ।
ਆਏ ਭਲਾ ਭੁਲਾ ਪਾਈ ਬੈਠੀ ਸੀ। ਹਾਂ, ਗਰਮੀ ਗੁਰਮੀ ਮੰਨਣ ਵਾਲੀ।
ਗਰਮੀ ਬਾਈ ਬਿਲਕੁਲ ਨਹੀਂ ਮੰਨਣੀ, ਫੈਟ ਆਊ ਚੰਗੀ ਆਊ। ਬਾਕੀ ਦੁੱਧ ਵੀ ਗਾੜਾ ਹੋਊਗਾ, ਮੱਝਾਂ ਨਾਲ ਦਾ ਦੁੱਧ ਹੋਊਗਾ। ਤੇ ਥਣ ਆਪਾਂ ਨੇੜਿਓਂ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣਾ, ਚਾਰੇ ਥਣਾ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਇਧਰੋਂ ਵੀ ਆਪਾਂ ਥਣਾਂ ਦੀ ਕੁਆਲਿਟੀ ਚੈੱਕ ਕਰਾਉਣਾ, ਕਿਆ ਬਾਤ ਹੈ, ਬਹੁਤ ਚੰਗਾ ਥਣ ਲੱਗਾ ਵਾ, ਸਾਊ ਸੀਲ ਆ ਬਾਈ।
ਹਾਂ, ਸੀਲ ਸੂਲ ਪੂਰੀ ਆ ਬਈ, ਆਵੇ ਕਿਵੇਂ ਮਰਜ਼ੀ ਹੱਥ ਫੇਰ ਚੱਲ।
ਠੀਕ ਆ, ਲੈ ਬਾਈ ਚੈੱਕ ਕਰ ਲਓ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਇਹ ਨਹੀਂ ਹੈਗਾ ਵੀ ਲੱਤ ਸੜ ਕਰੂ। ਖੋਲ ਦੇ ਬਾਈ ਮਾੜੀ ਜੀ, ਤੋਰ ਦੇ ਖੋਲ ਕੇ। ਕੱਦ ਬਾਈ ਚੰਗਾ ਹੈਗਾ, ਬਾਕੀ ਪਲੀ ਵੀ ਚੰਗੀ ਹੈਗੀ, ਕੋਈ ਵੀ ਬਾਈ ਛੋਟੀ ਨਾ ਸਮਝੋ। ਤੇ ਬਾਈ ਮੁੱਲ ਫਿਰ ਦੇਣ ਲੈਣ ਵਾਲੀ ਹੋ?
ਆਹ ਦੇ ਲੈਣ ਵਾਲੀ ਹੋਊ ਬਸ, ਆਪਣਾ ਬਾਹਲਾ ਮੁੱਲ ਨਹੀਂ ਹੁੰਦਾ ਜੀ।
ਕਿੰਨਾ ਰਹੂਗਾ ਮੁੱਲ ਬਾਈ?
ਬਸ ਜਾਇਜ਼ ਹੀ ਕਰਾਂਗੇ ਆਪਾਂ, ਲੈਣ ਦੇ ਨਾਲ ਹੀ, ਬਾਹਲਾ ਨਹੀਂ ਕਰਦੇ।
ਫੇਸ ਬੜਾ ਚੰਗਾ ਬਾਈ, ਬਾਕੀ ਲੰਮੀ ਲੰਮੀ ਚੈੱਕ ਕਰ ਸਕਦੇ ਹੋ, ਵਧੀਆ ਗੀ। ਤੇ ਤੋਰਾ ਤਾਰਾ ਵੀ ਇੱਕ ਨੰਬਰ ਆ ਗਿਆ। ਬਾਕੀ ਲੇਵੇ ਦੀ ਜਿਹੜੀ ਫਿਟਿੰਗ ਆ ਨਾ, ਬਹੁਤ ਕਮਾਲ ਦੀ ਫਿਟਿੰਗ ਆ। ਮੁੱਠੀ ਵਾਲਾ ਥਣਾ ਬਾਈ, ਫਿਕਸ ਆ ਹਵਾਨਾ ਹਨਾ?
ਹਾਂ, ਫਿਕਸ ਹੀ ਆ ਬਈ।
ਹੂੰ ਜਿੰਨਾ ਮਗਰ ਨੂੰ ਆ ਬਾਈ ਉਨਾ ਹੀ ਮੂਹਰ ਨੂੰ ਆ, ਬਹੁਤ ਸੋਹਣਾ ਹਵਾਨਾ ਜਿਹਨੂੰ ਕਹਦੀ ਆਪਾਂ ਕਰਮ ਵਾਲੀ ਦਾ ਤਿਆਰ ਕਰਿਆ। ਬਾਕੀ ਥਣ ਬਹੁਤ ਚੰਗਾ ਲੱਗਾ। ਚਵਾਈ ਕਿਵੇਂ ਲੱਗੀ?
ਚਵਾਈ ਤਾਂ ਜਮਾ ਰੂੰ ਵਰਗੀ ਆ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ ਵੀ, ਪੋਲੀ ਚਵਾਈ ਲੱਗੀ ਹੈਗੀ। ਥੋੜਾ ਬੱਚੇ ਦਾ ਬਾਈ ਜ਼ਰੂਰ ਕਰਦੀ ਆ। ਤੇ ਬਾਈ ਮੁੱਲ ਫਿਰ ਕੀ ਰਹੂ?
ਮੁੱਲ ਆਪਾਂ ਜਾਇਜ਼ ਹੀ ਕਰਾਂਗੇ, ਲੈਣ ਦੇ ਨਾਲ ਬਾਹਲਾ ਨਹੀਂ ਕਰਦੇ।
ਫੋਨ ਤੇ ਕਰੋਗੇ ਬਾਈ?
ਹਾਂ, ਫੋਨ ਤੇ ਲੈਣ ਦੇ ਨਾਲ ਹੀ ਕਰਾਂਗੇ।
ਮੁੱਲ ਬਾਈ ਕਹਿੰਦਾ ਹੋਊਗਾ ਬਾਈ ਲੈਣ ਦੇਣ ਵਾਲਾ, ਤੇ ਮੁੱਲ ਹੋਊਗਾ ਫੋਨ ਤੇ, ਤੇ ਜਮਾ ਮੰਨ ਲਓ ਵੀ ਜਾਇਜ਼ ਹੀ ਹੋਊਗਾ ਮੁੱਲ ਬਾਈ ਕਹਿੰਦੇ। ਤੇ ਹੋ ਜੂ ਆਏਗਾ ਤਾਂ ਬਾਕੀ।
ਹਾਂ, ਇਹ ਤਾਂ ਮਾਨਤਾ ਫੁੱਲ ਹੋ ਜੂ ਬਈ।
ਠੀਕ ਆ, ਤੇ ਮੁੱਲ ਮਤਲਬ ਐ ਮੰਨ ਲਓ ਵੀ ਜਾਇਜ਼ ਹੀ ਹੋਊਗਾ।
ਜਾਇਜ਼ ਹੀ ਹੋਊ ਨਾ, ਆਪਾਂ ਬੜਾ ਜਾਇਜ਼ ਕੇ ਜੀ ਬਹਿੜਾ ਹੋ ਗਿਆ ਮੁੱਲ ਕਰਾਂਗੇ ਆਪਾਂ।
ਠੀਕ ਆ ਬਾਈ, ਤੇ ਨਗ ਸੀਗਾ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।